ਅੱਜ ਦੀ ਮੁਲਾਕਾਤ ਪਾਕਿਸਤਾਨ ਤੋਂ ਆਏ ਉਸ ਨੌਜਵਾਨ ਦੀ, ਜਿਹਨੇ ਆਪਣੇ ਪੁਰਖਿਆਂ ਦੀ ਮਿੱਟੀ ਨਾ ਸਿਰਫ ਚੁੱਕ ਕੇ ਮੱਥੇ ਦੇ ਨਾਲ ਲਾਈ, ਬਲਕਿ ਉਸ ਨੂੰ ਆਪਣੇ ਨਾਲ ਵੀ ਲਿਆਂਦਾ। ਰਿਸ਼ਤੇਦਾਰ ਰਿਸ਼ਤੇਦਾਰ ਨੂੰ ਨਹੀਂ ਮਿਲਣ ਦਿਆ, ਤੁਸੀਂ ਆਪਣੀਆਂ ਪਿਛਲੀਆਂ ਪੀੜ੍ਹੀਆਂ ਨੂੰ ਲੱਭਣ ਪਾਕਿਸਤਾਨ ਚਲੇ ਗਏ, ਕਿਵੇਂ ਇਹ ਸਬੱਬ ਬਣਿਆ ਤੁਹਾਡਾ?
ਹਾਂਜੀ, ਹਮੇਸ਼ਾ ਮਨ ਦੇ ਵਿੱਚ ਆਉਂਦਾ ਸੀਗਾ ਕਿ ਜਾਣਾ ਆ, ਜਾਣਾ ਆ, ਬੈਕ ਆਫ the mind ਹਮੇਸ਼ਾ ਸੀਗਾ, ਪਰ ਕਦੀ ਵੀ ਇੱਦਾਂ ਦਾ ਸਬੱਬ ਨਹੀਂ ਬਣਿਆ ਕਿ ਜਾ ਪਾਈਏ।
ਹੂੰ ਹੂੰ ਬਾਰਡਰ ਟੱਪਿਆ, ਪਹਿਲਾਂ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਕਿਸ ਤਰੀਕੇ ਦਾ ਹਾਵ ਭਾਵ ਸੀਗਾ, ਕਿਸ ਤਰੀਕੇ ਦੀ ਮਨੋਸਥਿਤੀ ਸੀ?
ਹਾਂਜੀ, ਬੜਾ ਐਕਸਾਈਟਡ ਸੀਗਾ ਜੀ ਮੈਂ। ਪੱਚੀ ਵੀਹ ਪੱਚੀ ਮੁਲਕ ਮੈਂ ਘੁੰਮਿਆ ਆ, ਹੈ ਨਾ, ਤਾਂ ਉਨੀ ਐਕਸਾਈਟਮੈਂਟ ਨਹੀਂ ਕਦੀ ਹੋਈ।
ਹਾਂ।
ਯੂਰਪ ਵੀ, North South America, you name the country, ਹੈ ਨਾ, ਸਾਰੇ ਕਿਤੇ।
ਹੂੰ ਹੂੰ
ਪਰ ਜੋ ਐਕਸਾਈਟਮੈਂਟ ਪਾਕਿਸਤਾਨ ਲਈ ਸਹੀ ਮਨ ਦੇ ਵਿੱਚ, ਉਹ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਬੜੀ ਸੀਗੀ। ਉੱਥੇ ਮੈਂ ਚਾਚਾ ਜੀ ਸਾਹਮਣੇ ਮਿਲੇ ਮੈਨੂੰ ਆਪਣੇ ਮੁਹੰਮਦ ਚਾਚਾ ਜੀ, ਬਾਬਾ ਚਾਚਾ ਜੀ ਦੇ ਛੋਟੇ ਭਰਾ, ਤੇ ਮੈਂ ਜੱਫੀ ਮਾਰੀ ਤਾਂ ਆਪਾਂ ਬੜੇ ਇਮੋਸ਼ਨਲ ਹੋ ਗਏ।
ਹੂੰ ਹੂੰ
ਤੇ ਮੈਂ ਆਪ ਹੈਰਾਨ ਹੋਵਾਂ ਕਿ ਮੈਨੂੰ ਇੰਨਾ ਪਿਆਰ ਕਾਹਤੋਂ ਕਰਦੇ ਪਏ, ਇੰਨੀ ਇੱਜ਼ਤ ਕੀ ਚੱਕਰ ਕੀ ਆ? ਤੇ ਬਾਅਦ ਚੋਂ ਫਿਰ ਸਮਝ ਆ ਗਿਆ ਕਿ ਇਹ ਮੈਨੂੰ ਜੋ ਕੁਝ ਮਿਲ ਰਿਹਾ ਆਪਣੇ ਪੜਦਾਦਾ ਜੀ ਕਰਕੇ ਮਿਲ ਰਿਹਾ ਹੋਗੇ।
ਹਾਂ। ਤੁਸੀਂ ਮਿੱਟੀ ਲਿਆਂਦੀ ਹੈ, ਨਾਲ ਇੱਟ ਲੈ ਕੇ ਆਏ ਹੋ, ਇਹ ਇਹਦੇ ਬਾਰੇ ਦੱਸਿਓ ਫਿਰ ਕਿੱਥੋਂ ਲੈ ਲੈ
ਹਾਂਜੀ ਹਾਂਜੀ, ਇਹ ਦੇਖੋ ਜੀ, ਬਾਗ ਵਾਲੀ ਮਿੱਟੀ ਜਿੱਥੇ ਮੇਰੇ ਪੜਦਾਦਾ ਜੀ ਬਾਗ ਜਿਹੜੇ ਉਹਨੇ ਲਾਇਆ, ਜਿੱਥੇ ਕੋਠੀ ਬਣਾਈ ਆ, ਇਹ ਉਸ ਖੂਹ ਦੀ ਮਿੱਟੀ ਆ।
ਹਾਂ। ਹੂੰ ਹੂੰ
ਹਾਂਜੀ ਹਾਂਜੀ, ਇਹ ਸਾਡੀ ਵੇਖ ਲਓ ਤੁਸੀਂ ਤੀਜੀ ਪੀੜ੍ਹੀ ਦੀ ਹੋਈ ਮੁਲਾਕਾਤ ਜਾ ਕੇ, ਤੀਜੀ ਪੀੜ੍ਹੀ, ਦੋ ਪੀੜ੍ਹੀਆਂ ਦੇ ਵਿੱਚ ਨਹੀਂ ਹੋ ਪਾਈ।
ਕਿੰਨਵੀਂ ਪੀੜ੍ਹੀ ਦੀ ਮੁਲਾਕਾਤ ਹੋਈ ਹੈ ਫਿਰ ਤੁਹਾਡੀ? ਅੱਛਾ, ਦਾਦੀ ਦੇ ਨਾਲ ਤੁਸੀਂ ਬਾਰਾਂ ਦਿਨ ਬਿਤਾ ਕੇ ਆਏ ਹੋ, ਉਹ ਦਾਦੀ ਦੀਆਂ ਕੋਈ ਗੱਲਾਂ ਆ ਰਹੀਆਂ ਯਾਦ, ਉਹ ਜਿਹੜੀਆਂ ਦਸਾਂ ਬਾਰਾਂ ਦਿਨਾਂ ਦੇ ਵਿੱਚ ਹੋਈਆਂ, ਕੋਈ ਗੱਲ ਦਾ ਮਾਈਂਡ ਦੇ ਵਿੱਚ ਬਹਿ ਗਈ ਹੋਵੇ ਵੀ?
ਹਾਂਜੀ ਹਾਂਜੀ, ਦਾਦੀ ਜੀ ਨੇ ਤਾਂ ਵੇਖੋ ਜੀ ਮਾਈਂਡ ਦੇ ਵਿੱਚ ਤਾਂ ਉਹਨਾਂ ਦਾ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਦੀ ਮੁਲਾਕਾਤ ਪਾਕਿਸਤਾਨ ਤੋਂ ਆਏ ਉਸ ਨੌਜਵਾਨ ਦੀ, ਜਿਹਨੇ ਆਪਣੇ ਪੁਰਖਿਆਂ ਦੀ ਮਿੱਟੀ ਨਾ ਸਿਰਫ ਚੁੱਕ ਕੇ ਮੱਥੇ ਦੇ ਨਾਲ ਲਾਈ, ਬਲਕਿ ਉਸ ਨੂੰ ਆਪਣੇ ਨਾਲ ਵੀ ਲਿਆਂਦਾ। ਸਾਡੇ ਨਾਲ ਨਿਰਭੈ ਸਿੰਘ ਸਾਹੀ ਨੇ ਪਾਕਿਸਤਾਨ ਗਏ, ਆਪਣੇ ਪੁਰਖਿਆਂ ਦਾ ਘਰ ਲੱਭਿਆ, ਆਪਣੇ ਦਾਦੇ ਪੜਦਾਦਿਆਂ ਦਾ ਘਰ ਲੱਭਿਆ, ਉਹਨਾਂ ਦੇ ਖੇਤ ਖਲਿਆਰੇ ਲੱਭੇ ਤੇ ਫਿਰ ਉਹਨਾਂ ਦੇ ਨਾਲ ਜਾ ਕੇ ਰਿਸ਼ਤੇਦਾਰ ਲੱਭੇ, ਮੁਲਾਕਾਤ ਕੀਤੀ, ਉਹਨਾਂ ਕੋਲ ਰਹੇ। ਕਿਸ ਤਰੀਕੇ ਦਾ ਐਕਸਪੀਰੀਅੰਸ ਸੀਗਾ, ਕਿਵੇਂ ਇੰਨੀ ਯੰਗ ਉਮਰ ਦੇ ਵਿੱਚ ਵੀ ਅੱਜ ਦਾਦੇ ਪੜਦਾਦਿਆਂ ਦੀ ਧਰਤੀ ਨੂੰ ਚੁੰਮ ਕੇ ਆਏ ਨੇ, ਸਾਰੀ ਗੱਲਬਾਤ ਕਰਾਂਗੇ। ਨਿਰਭੈ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਰੋਤਿਆਂ ਨੂੰ ਜਿਹੜੇ ਸੁਣਦੇ ਵੀ ਪਏ ਨੇ ਸਾਨੂੰ, ਤਾਂ ਬੜਾ ਵਧੀਆ ਲੱਗਾ ਜੀ। ਮੇਰਾ ਨਾਮ ਜੀ ਨਿਰਭੈਪਾਲ ਸਿੰਘ ਸਾਹੀ, ਸਨ ਆਫ ਸਰਦਾਰ ਕੁਲਬੀਰ ਸਿੰਘ ਸਾਹੀ, ਦਾਦਾ ਜੀ ਦਾ ਨਾਮ ਆ ਸਰਦਾਰ ਦਲਜੀਤ ਸਿੰਘ ਸਾਹੀ।
ਹਾਂ, ਅੱਛਾ ਨਿਰਭੈ, ਆਪਾਂ ਇੱਥੇ ਦੇਖਦੇ ਪੰਜਾਬ ਦੇ ਵਿੱਚ ਰਿਸ਼ਤੇਦਾਰ ਰਿਸ਼ਤੇਦਾਰ ਨੂੰ ਨਹੀਂ ਮਿਲਣ ਦਿਆ, ਤੁਸੀਂ ਆਪਣੀਆਂ ਪਿਛਲੀਆਂ ਪੀੜ੍ਹੀਆਂ ਨੂੰ ਲੱਭਣ ਪਾਕਿਸਤਾਨ ਚਲੇ ਗਏ, ਕਿਵੇਂ ਇਹ ਸਬੱਬ ਬਣਿਆ ਤੁਹਾਡਾ?
ਹਾਂਜੀ, ਦੇਖੋ ਜੀ, ਹਮੇਸ਼ਾ ਸਾਡੇ ਘਰ ਦੇ ਵਿੱਚ ਵੀ ਗੱਲ ਹੁੰਦੀ ਸੀ ਕਿ ਆਪਾਂ ਪਿੱਛੋਂ ਪਾਕਿਸਤਾਨ ਦੇ ਵਿੱਚੋਂ ਆਏ ਹਾਂ, ਹੈ ਨਾ। ਦਾਦਾ ਜੀ ਬਲਕਿ ਦਸ ਪੰਦਰਾਂ ਸਾਲ ਦੇ ਸੀਗੇ ਜਦੋਂ ਸੰਤਾਲੀ 'ਚ ਉੱਜੜ ਕੇ ਇੱਧਰ ਆਏ, ਠੀਕ ਆ ਜੀ। ਤੇ ਨਾਲੇ ਪੜਦਾਦਾ ਜੀ ਵੀ ਆਏ ਸੀਗੇ ਉਦੋਂ। ਪੜਦਾਦਾ ਜੀ ਇੱਧਰ ਆਣ ਕੇ ਕੋਈ ਪੰਜ ਸੱਤ ਸਾਲ ਰਹੇ ਨੇ, ਅੱਠ ਕੁ ਸਾਲ, ਫਿਰ ਉਹਨਾਂ ਦਾ ਇੱਧਰ ਦੇਹਾਂਤ ਹੋ ਗਿਆ, ਹੈ ਨਾ।
ਤਾਂ ਹਮੇਸ਼ਾ ਸੀਗਾ ਕਿ ਆਪਾਂ ਪਿੱਛੋਂ ਪਾਕਿਸਤਾਨ ਦੇ ਹੈਗੇ ਆ, ਸਾਡੇ ਕੋਲ ਸਰਟੀਫਿਕੇਟਸ ਵੀ ਪਏ ਹੋਏ ਸੀਗੇ ਔਰ ਫੋਟੋਜ਼ ਵੀ ਪਈਆਂ ਸੀਗੀਆਂ ਕਿ ਜਿਹੜੀ ਮੇਰੇ ਪੜਦਾਦਾ ਜੀ ਨੇ ਉੱਥੇ ਜ਼ਮੀਨ ਹਸਪਤਾਲ ਨੂੰ ਡੋਨੇਟ ਕੀਤੀ ਸੀ, ਚੌਦਾਂ ਕਿੱਲੇ ਡੋਨੇਟ ਕੀਤੀ ਸੀਗੀ, ਹੈ ਨਾ।
ਹੂੰ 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 ਹਾਂ ਹਾਂ
ਹਮੇਸ਼ਾ ਮਨ ਦੇ ਵਿੱਚ ਆਉਂਦਾ ਸੀਗਾ ਕਿ ਜਾਣਾ ਆ, ਜਾਣਾ ਆ, ਬੈਕ ਆਫ the mind ਹਮੇਸ਼ਾ ਸੀਗਾ, ਪਰ ਕਦੀ ਵੀ ਇੱਦਾਂ ਦਾ ਸਬੱਬ ਨਹੀਂ ਬਣਿਆ ਕਿ ਜਾ ਪਾਈਏ।
ਹੂੰ ਹੂੰ ਹੂੰ
ਫਿਰ ਸਾਡਾ ਰਾਬਤਾ ਹੋਇਆ ਬਾਬਰ ਜੀ ਦੇ ਨਾਲ, ਬਾਬਰ ਨਜ਼- ਨਸਰੁੱਲਾ ਖਾਨ ਅ, ਸਾਹੀ, ਉਹਨਾਂ ਨੂੰ ਮੈਂ ਚਾਚਾ ਜੀ ਆਖਦਾ ਆ।
ਹੂੰ
ਉਹਨਾਂ ਦੇ ਨਾਲ ਇੱਦਾਂ ਵੀਡੀਓ ਲੱਗੀ ਸੀ ਕੋਈ YouTube ਤੇ ਦੋ ਹਜ਼ਾਰ ਵੀਹ 'ਚ, ਤੇ ਉਹਨਾਂ ਨੇ ਸੰਪਰਕ ਕੀਤਾ ਸਾਡੇ ਨਾਲ ਕਿ ਆਹ ਤਾਂ ਆਪਾਂ ਉਹੀ ਇੱਕੋ ਫੈਮਿਲੀ ਦੇ ਪਿੱਛੋਂ ਹੈਗੀਆਂ, ਛੇ ਸੱਤ ਪੀੜ੍ਹੀਆਂ ਦੇ ਪਿੱਛੋਂ ਸਾਡਾ ਬਾਬਾ ਇੱਕ ਹੀ ਸੀਗਾ, ਇੱਕ ਮੁਸਲਮਾਨ ਰਹਿ ਗਏ ਤੇ ਇੱਕ ਸਿੱਖ ਹੋ ਗਏ।
ਹਾਂ ਅੱਛਾ। ਹੂੰ
ਤੇ ਉਹਨਾਂ ਨੇ ਰਾਬਤਾ ਕੀਤਾ ਤੇ ਫਿਰ ਉਹਨਾਂ ਦੇ ਨਾਲ ਹੋ ਕੇ ਤੇ ਉਹ ਅੱਜ ਕੱਲ੍ਹ ਬਾਬਰ ਚਾਚਾ ਜੀ ਜਿਹੜੇ, ਜਿਨ੍ਹਾਂ ਦਾ ਮੈਂ ਜ਼ਿਕਰ ਹੁਣੇ ਕੀਤਾ ਹੈ, ਉਹ ਹੁੰਦੇ ਆ ਕੈਨੇਡਾ ਦੇ ਵਿੱਚ।
ਅੱਛਾ।
ਤੇ ਕੈਨੇਡਾ ਮੇਰੀ ਕਾਫੀ ਉਹਨਾਂ ਦੇ ਨਾਲ ਮੁਲਾਕਾਤ ਹੋਈ ਆ, ਤੇ ਉਹਨਾਂ ਨੇ ਵੀ ਹਮੇਸ਼ਾ ਕਿਹਾ ਕਿ ਤੈਨੂੰ ਜਾ ਕੇ ਆਪਣਾ ਪਿਛੋਕੜ ਵੇਖਣਾ ਚਾਹੀਦਾ ਆ, ਤਾਂ ਜੋ ਉੱਥੇ ਤੂੰ ਜਾ ਕੇ ਜਦੋਂ ਵੇਖੇਂਗਾ ਤੈਨੂੰ ਇੰਪੈਕਟ ਮਹਿਸੂਸ ਹੋਏਗਾ।
ਹੂੰ ਹੂੰ ਹੂੰ
ਇੱਕ ਤਾਂ ਹੁੰਦਾ ਕਿ ਉੱਦਾਂ ਹੀ ਸੁੱਕੀਆਂ ਗੱਲਾਂ ਕਰ ਦੇਣੀਆਂ ਕਿ ਚੀਜ਼ਾਂ ਦਾ ਜ਼ਿਕਰ ਕਰ ਦੇਣਾ, ਇੱਕ ਹੁੰਦਾ ਕਿ ਅਸਲ ਦੇ ਵਿੱਚ ਤੁਸੀਂ ਇੰਪੈਕਟ ਮਹਿਸੂਸ ਕਰਨਾ, ਲੋਕਾਂ ਤੋਂ ਸੁਣਨਾ ਉਹ ਗੱਲਾਂ, ਜਦੋਂ ਤੁਸੀਂ ਉੱਥੇ ਗਲੀਆਂ ਦੇ ਵਿੱਚ ਫਿਰਦੇ ਪਏ ਹੋ, ਉਹ ਉੱਥੇ ਵੇਖਣਾ ਤੁਸੀਂ ਚੀਜ਼ਾਂ ਕਿੰਨਾ ਕੁਛ ਉਹਨਾਂ ਨੇ ਉਹ ਕਮਿਊਨਿਟੀ ਲਈ ਕੀਤਾ ਆ।
ਹੂੰ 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 ਹਾਂ
ਤੇ ਮੈਨੂੰ ਸੀਗਾ ਇੱਕ ਵਾਰ ਤਾਂ ਮੈਂ ਐਤਕੀ ਹੁਣ ਜੇ ਗਿਆ ਇੰਡੀਆ ਤਾਂ ਜ਼ਰੂਰ ਜਾਵਾਂਗਾ।
ਹੂੰ
ਤੇ ਹੁਣ ਮੈਂ ਉੱਥੇ ਦਸ ਬਾਰਾਂ ਦਿਨ ਲਾ ਕੇ ਆਇਆ ਪਾਕਿਸਤਾਨ ਡਸਕੇ ਦੇ ਵਿੱਚ, ਜਿਹੜਾ ਸਾਡਾ ਹੈਗਾ ਸ਼ਹਿਰ ਡਸਕੇ ਦੇ ਵਿੱਚ ਮੇਰੇ ਪੜਦਾਦਾ ਜੀ ਸੀਗੇ।
ਹੂੰ ਅੱਛਾ, ਮੈਨੂੰ ਦੱਸਿਓ ਪਾਕਿਸਤਾਨ ਦੇ ਵਿੱਚ ਪਿੰਡ ਕਿਹੜਾ ਤੁਹਾਡਾ? ਪਾਕਿਸਤਾਨ ਦੇ ਵਿੱਚ ਕਿਹੜਾ ਪਿੰਡ ਆ ਤੁਹਾਡਾ?
ਹਾਂਜੀ, ਪਿੱਛੋਂ ਪਾਕਿਸਤਾਨ ਦੇ ਵਿੱਚੋਂ ਆਪਾਂ ਪੰਜਾਬ, ਪੰਜਾਬ ਦੇ ਵਿੱਚ ਜਿਹੜਾ ਹੈਗਾ ਸਿਆਲਕੋਟ, ਤਹਿਸੀਲ ਡਸਕਾ, ਡਸਕੇ ਦੇ ਰਹਿਣ ਵਾਲੇ ਆ, ਪਿੰਡ ਨਹੀਂ ਆ, ਡਸਕਾ ਸ਼ਹਿਰ ਆ, ਤਹਿਸੀਲ ਡਸਕੇ ਦੇ ਵਿੱਚ ਹੀ ਰਹਿੰਦੇ ਸੀ।
ਅੱਛਾ
ਬਲਕਿ ਜਿਹੜਾ ਨਵਾਂ ਡਸਕਾ ਉਹ ਸਾਰਾ ਮੇਰੇ ਪੜਦਾਦਾ ਜੀ ਦੀ ਜ਼ਮ- ਜ਼ਮੀਨ ਦੇ ਵਿੱਚ ਬਣਿਆ ਆ।
ਅੱਛਾ।
ਤਾਂ ਉੱਥੇ ਲੋਕਾਂ ਨੇ ਵੀ ਦੱਸਿਆ, ਚਾਚਾ ਜੀ ਨੇ ਵੀ ਦੱਸਿਆ ਆ ਸਾਰਾ ਕੁਛ, ਹੈ ਨਾ, ਕਿ ਉਹਨਾਂ ਦੇ ਡੋਨੇਸ਼ਨ, ਜੇ ਆਪਾਂ ਕਹੀਏ giving back to the community, ਜਿਹੜਾ ਮੇਰਾ ਪੜਦਾਦਾ ਜੀ ਪੜਦਾਦਾ ਜੀ ਦਾ ਸੀਗਾ।
ਹਾਂ
ਇੱਕ ਤਾਂ ਉਹਨਾਂ ਨੇ ਹਸਪਤਾਲ ਦੀ ਜ਼ਮੀਨ ਡੋਨੇਟ ਕੀਤੀ ਚੌਦਾਂ ਕਿੱਲੇ, ਤਾਂ ਗਰਲ ਸਕੂਲ ਸੀਗਾ ਉਹਦੀ ਜ਼ਮੀਨ ਉਹਨਾਂ ਨੇ ਡੋਨੇਟ ਕੀਤੀ, ਬॉय ਸਕੂਲ ਸੀਗਾ ਉਹਦੀ ਜ਼ਮੀਨ ਉਹਨਾਂ ਨੇ ਡੋਨੇਟ ਕੀਤੀ, ਠੀਕ ਆ ਜੀ।
ਹੂੰ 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 ਹੂੰ
ਇੱਕ ਛੋਟਾ ਹਸਪਤਾਲ ਸੀਗਾ ਉਹਦੀ ਬਿਲਡਿੰਗ ਬਣਾ ਕੇ ਡੋਨੇਟ ਕੀਤੀ ਉਹਨਾਂ ਨੇ, ਠੀਕ ਆ ਜੀ।
ਹੂੰ ਹੂੰ
ਡਸਕਾ ਦਾ ਜਿਹੜਾ ਕਮਿਊਨਿਟੀ ਆਪਣਾ ਸੀਗਾ ਕਮੇਟੀ ਘਰ, ਕਮੇਟੀ ਘਰ ਦੀ ਜ਼ਮੀਨ ਉਹਨਾਂ ਨੇ ਡੋਨੇਟ ਕੀਤੀ।
ਹੂੰ ਹੂੰ ਹੂੰ
ਕਾਫੀ ਹੋਰ ਵੀ ਚੀਜ਼ਾਂ ਦਾ ਪਤਾ ਸਾਨੂੰ, ਮਤਲਬ ਚਾਲੀ ਪੰਜਾਹ ਪਰਸੈਂਟ ਚੀਜ਼ਾਂ ਦਾ ਪਤਾ ਸੀਗਾ ਕਿ ਉਹਨਾਂ ਨੇ ਕਾਫੀ ਕੁਛ ਡੋਨੇਟ ਕੀਤਾ, ਪਰ ਕਾਫੀ ਚੀਜ਼ਾਂ ਦਾ ਨਹੀਂ ਪਤਾ ਸੀਗਾ ਜਿਹੜਾ ਉੱਥੇ ਜਾ ਕੇ ਪਤਾ ਲੱਗਾ ਔਰ ਬਾਬਰ ਚਾਚਾ ਜੀ ਨੇ ਸਾਨੂੰ ਉਸ ਚੀਜ਼ਾਂ ਬਾਰੇ ਦੱਸਿਆ।
ਅੱਛਾ ਅੱਛਾ ਮੈਨੂੰ ਦੱਸਿਓ ਨਿਰਭੈ, ਜਦੋਂ ਫਿਰ ਬਾਰਡਰ ਟੱਪਿਆ, ਪਹਿਲਾਂ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਕਿਸ ਤਰੀਕੇ ਦਾ ਹਾਵ ਭਾਵ ਸੀਗਾ, ਕਿਸ ਤਰੀਕੇ ਦੀ ਮਨੋਸਥਿਤੀ ਸੀ?
ਹਾਂਜੀ, ਬੜਾ ਐਕਸਾਈਟਡ ਸੀਗਾ ਜੀ ਮੈਂ, ਮਤਲਬ ਕਿ ਪਾਕਿਸਤਾਨ ਜਾਣ ਨੂੰ। ਵੇਖੋ, ਮੈਂ ਆਲਰੇਡੀ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਕੋਈ ਪੱਚੀ ਵੀਹ ਪੱਚੀ ਮੁਲਕ ਮੈਂ ਘੁੰਮਿਆ ਆ, ਹੈ ਨਾ, ਤਾਂ ਉਨੀ ਐਕਸਾਈਟਮੈਂਟ ਨਹੀਂ ਕਦੀ ਹੋਈ ਯੂਰਪ ਵੀ, North South America, you name the country, ਹੈ ਨਾ, ਸਾਰੇ ਕਿਤੇ।
ਹਾਂ ਹੂੰ
ਪਰ ਜੋ ਐਕਸਾਈਟਮੈਂਟ ਪਾਕਿਸਤਾਨ ਲਈ ਸਹੀ ਮਨ ਦੇ ਵਿੱਚ, ਉਹ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਬੜੀ ਸੀਗੀ।
ਹਾਂ
ਉੱਥੇ ਮੈਂ ਚਾਚਾ ਜੀ ਸਾਹਮਣੇ ਮਿਲੇ ਮੈਨੂੰ ਆਪਣੇ ਮੁਹੰਮਦ ਚਾਚਾ ਜੀ, ਬਾਬਾ ਚਾਚਾ ਜੀ ਦੇ, ਛੋਟੇ ਭਰਾ।
ਹੂੰ ਹੂੰ।
ਤੇ ਮੈਂ ਜੱਫੀ ਮਾਰੀ ਤਾਂ ਆਪਾਂ ਬੜੇ ਇਮੋਸ਼ਨਲ ਹੋ ਗਏ, ਐਂ ਲੱਗਾ ਕਿ ਪਤਾ ਨਹੀਂ ਆਪਾਂ ਕਾਫੀ ਦੇਰ ਤੋਂ ਵਿਛੋੜਾ ਪਿਆ ਸਾਡਾ, ਤੇ ਬੜੇ ਐਕਸਾਈਟਿਡ ਐ ਲੱਗਾ ਕਿ ਜਿੱਦਾਂ ਮੈਂ ਆਪਣੇ ਘਰ ਵਾਪਸ ਆ ਗਿਆ ਉੱਥੇ।
ਹਾਂ। ਹਾਂ। ਹਾਂ।
ਇੱਦਾਂ ਦਾ ਪਰਾਇਆ ਮੁਲਕ ਲੱਗਾ ਹੀ ਨਹੀਂ, ਮਾਸਾ ਹੀ ਨਹੀਂ ਲੱਗਾ।
ਹਾਂ।
ਲਾਹੌਰ ਗਏ, ਲਾਹੌਰ ਡਿਨਰ ਵਗੈਰਾ ਕੀਤਾ ਆ, ਫਿਰ ਆਪਾਂ ਡਸਕੇ ਨੂੰ ਗੱਡੀ ਪਾ ਲਈ। ਲਾਹੌਰ ਤੋਂ ਡਸਕਾ ਕੋਈ ਡੇਢ ਕੁ ਘੰਟੇ ਦੀ ਦੂਰੀ 'ਤੇ ਹਾਈਵੇ 'ਤੇ, ਮੋਟਰਵੇ ਉੱਥੇ ਆਖਦੇ ਨੇ।
ਅੱਛਾ। ਹਾਂ।
ਤਾਂ ਬੜਾ ਵਧੀਆ ਲੱਗਾ, ਮਤਲਬ ਕਿ ਇੱਕ ਮਿੰਟ ਨਹੀਂ ਲੱਗਾ ਕਿ ਮੈਂ ਪਾਕਿਸਤਾਨ ਦੇ ਵਿੱਚ ਆ ਜਾਂ ਵੱਖਰੇ ਮੁਲਕ 'ਚ ਆ।
ਹਾਂ। ਹਾਂ।
ਸੇਮ ਜਿੱਦਾਂ ਆਪਾਂ ਇਸ ਵੇਲੇ ਇੱਥੇ ਪਿੰਡ ਸ਼ਾਂਗਲੇ 'ਚ ਬੈਠੇ ਹੋਏ ਆ ਦਸੂਹੇ ਦੇ ਵਿੱਚ, ਸੇਮ ਐਗਜ਼ੈਕਟ ਮਾਹੌਲ ਆ।
ਹਾਂ। ਅੱਛਾ ਅੱਛਾ, ਕੌਣ ਕੌਣ ਮਿਲਿਆ ਫਿਰ ਪਰਿਵਾਰ ਦੇ ਵਿੱਚੋਂ? ਤੁਹਾਡੀ ਮੁਲਾਕਾਤ ਕਿਹਦੇ ਕਿਹਦੇ ਨਾਲ ਹੋਈ ਉੱਥੇ?
ਉੱਥੇ ਮੈਨੂੰ ਮੁਹੰਮਦ ਚਾਚਾ ਜੀ ਮਿਲੇ, ਜਿਹੜੇ ਬਾਬਰ ਚਾਚਾ ਜੀ ਦੇ ਛੋਟੇ ਭਰਾ ਨੇ, ਔਰ ਦਾਦੀ ਜੀ ਮਿਲੇ ਨੇ, ਉਹਨਾਂ ਦੇ ਜਿਹੜੇ ਮੰਮਾ ਨੇ, ਉਹਨਾਂ ਨੂੰ ਮੈਂ ਦਾਦੀ ਜੀ ਆਖਦਾ ਆ।
ਹਾਂ। ਹੂੰ। ਹਾਂ। ਹਾਂ।
ਚਾਚੀ ਜੀ ਮਿਲੇ, ਉਹਨਾਂ ਦੇ ਬੱਚੇ ਮਿਲੇ ਅਤੇ ਸਾਰਾ ਪਰਿਵਾਰ ਮਿਲਿਆ।
ਹੂੰ।
ਆਪਾਂ ਉਹਨਾਂ ਦੇ ਘਰ ਰੁਕੇ, ਡੇਰੇ 'ਤੇ ਰੁਕੇ। ਉਹ ਘਰ ਉਹਨਾਂ ਦਾ ਕਾਫੀ ਵੱਡਾ, ਘਰ ਨੂੰ ਡੇਰਾ ਆਖਦੇ ਨੇ, ਘਰਾਂ ਦੇ ਵਿੱਚ ਹੀ ਘਰ ਆ।
ਹੂੰ। ਹੂੰ।
ਤਾਂ ਬੜੀ ਮੁਹੱਬਤ ਦਿੱਤੀ ਉਹ ਲੋਕਾਂ ਨੇ, ਬੜਾ ਮਤਲਬ ਪਿਆਰ ਕੀਤਾ, ਸਤਿਕਾਰ ਕੀਤਾ।
ਹੂੰ। ਘਰੇ ਰਹੇ ਉਹਨਾਂ ਦੇ ਫਿਰ ਕਿਸ ਤਰੀਕੇ ਦਾ ਮਾਹੌਲ ਹੁੰਦਾ ਸੀ ਉੱਥੇ, ਉਹਨਾਂ ਦਾ ਰਹਿਣ ਸਹਿਣ?
ਘਰੇ ਰਹੇ, ਘਰਾਂ ਜਿੱਦਾਂ ਆਪਣੇ ਘਰਾਂ ਵਾਲਾ ਸ਼ੁਗਲ ਮੇਲਾ ਚੱਲਦਾ ਹੀ ਰਹਿੰਦਾ, ਗੱਲਾਂ ਬਾਤਾਂ, ਰਾਤ ਨੂੰ ਟੀ ਵੀ ਦੇਖਣਾ, ਗੱਲਾਂ ਕਰਨੀਆਂ ਕਾਫੀ ਕਾਫੀ ਟੋਪਿਕਸ 'ਤੇ, ਡਰਾਮਾਜ਼ ਨੂੰ ਲੈ ਕੇ, ਫੂਡ ਨੂੰ ਲੈ ਕੇ, ਫਿਲਮਸ ਨੂੰ ਲੈ ਕੇ, ਕਾਫੀ ਚੀਜ਼ਾਂ ਨੂੰ ਲੈ ਕੇ, ਤਾਂ ਬੜਾ ਵਧੀਆ ਮਾਹੌਲ ਸੀਗਾ,
ਹਾਂ। ਹਾਂ। ਹੂੰ। ਹਾਂ। ਹਾਂ। ਉੱਥੇ ਫਿਰ ਦਾਦੀ ਪੋਤੇ ਦਾ, ਚਾਚੇ ਭਤੀਜੇ ਦਾ, ਉਹ ਉਹ ਫਿਰ ਉਸੇ ਤਰੀਕੇ ਨਾਲ ਸੀਗਾ ਜਿੱਦਾਂ ਆਪਾਂ ਇੱਥੇ ਚਾਚੇ ਤਾਇਆਂ ਨੂੰ ਮਿਲਦੇ ਹਾਂ?
ਬੜਾ ਵਧੀਆ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਪਿਆਰ ਬਹੁਤ ਜ਼ਿਆਦਾ। ਬਲਕਿ ਮੈਂ ਘਰ ਦੇ ਵਿੱਚ ਤਾਂ ਪਿਆਰ ਹੈ ਹੀ ਸੀਗਾ ਬਹੁਤ ਜ਼ਿਆਦਾ, ਬਾਹਰ ਜਦੋਂ ਮੈਂ ਗਲੀਆਂ ਦੇ ਵਿੱਚ ਜਾਂਦਾ ਸੀ, ਲੋਕਾਂ ਦੇ ਵਿੱਚ ਬੜਾ ਪਿਆਰ ਸੀਗਾ, ਲੋਕਾਂ ਦੇ ਵਿੱਚ ਬੜਾ ਪਿਆਰ ਸੀਗਾ।
ਹੂੰ। ਅੱਛਾ।
ਜਦੋਂ ਉਹਨਾਂ ਨੂੰ ਲੱਗਦਾ ਸੀਗਾ ਪੜਪੋਤਰਾ ਆਇਆ ਸਰਦਾਰ ਅਮਰ ਸਿੰਘ ਸਾਹੀ ਦਾ, ਤਾਂ ਉਹ ਜਦੋਂ ਮੈਂ ਗਲੀਆਂ ਦੇ ਵਿੱਚ ਫਿਰਦਾ ਸੀਗਾ, ਲੋਕੀ ਇੰਨਾ ਪਿਆਰ ਕਰਦੇ ਸੀਗੇ, ਕਹਿੰਦੇ ਸੀਗੇ ਇਹ ਹੈ ਹੀ ਡਸਕਾ ਸਰਦਾਰ ਅਮਰ ਸਿੰਘ ਸਾਹੀ ਸਾਹਿਬ ਦਾ ਸੀਗਾ, ਸਾਰਾ ਨਵਾਂ ਡਸਕਾ ਹੀ ਇਹਨਾਂ ਦਾ ਸੀਗਾ।
ਹੂੰ। ਅੱਛਾ। ਹੂੰ।
ਤੇ ਮੈਂ ਆਪ ਹੈਰਾਨ ਹੋਵਾਂ ਕਿ ਮੈਨੂੰ ਇੰਨਾ ਪਿਆਰ ਕਾਹਤੋਂ ਕਰਦੇ ਪਏ, ਇੰਨੀ ਇੱਜ਼ਤ ਕੀ ਚੱਕਰ ਕੀ ਆ? ਤੇ ਬਾਅਦ ਚੋਂ ਫਿਰ ਸਮਝ ਆ ਗਿਆ ਕਿ ਇਹ ਮੈਨੂੰ ਜੋ ਕੁਛ ਮਿਲ ਰਿਹਾ ਆਪਣੇ ਪੜਦਾਦਾ ਜੀ ਕਰਕੇ ਮਿਲ ਰਿਹਾ।
ਹਾਂ। ਹੂੰ।
ਉੱਥੇ ਲੋਕਾਂ ਦੇ ਵਿੱਚ ਇੰਨਾ ਜਿਹੜਾ ਪਿਆਰ ਆ।
ਉੱਥੇ ਉਹਨਾਂ ਉਹਨਾਂ ਦੇ, ਹਾਂ, ਉਹਨਾਂ ਦੇ ਮਿਲੇ ਜੀ ਕੋਈ ਕੋਈ ਬਜ਼ੁਰਗ ਜਿਨ੍ਹਾਂ ਨੇ ਉਹਨਾਂ ਦੇ ਨਾਲ ਮੁਲਾਕਾਤਾਂ?
ਹਾਂਜੀ ਹਾਂਜੀ, ਉੱਥੇ ਇੱਕ ਬੱਟ ਸਾਹਿਬ ਸੀਗੇ, ਉਹ ਇਸ ਵੇਲੇ ਉਹਨਾਂ ਦੀ ਉਮਰ ਹੋਈ ਕੋਈ ਨੱਬੇ ਪਚਾਨਵੇਂ ਸਾਲ ਦੇ ਆਸ-ਪਾਸ।
ਹੂੰ। ਅੱਛਾ।
ਤੇ ਉਹ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਮੇਰੇ ਪੜਦਾਦਾ ਜੀ ਵੇਖੇ ਸੀਗੇ, ਬੜਾ ਸਿੰਪਲ ਪਹਿਰਾਵਾ ਕਹਿੰਦੇ ਉਹਨਾਂ ਨੇ ਪਾਉਣਾ, ਬੜਾ ਮਤਲਬ ਹਲੀਮੀ ਦੇ ਨਾਲ ਚੱਲਣਾ, ਬੜੇ ਹੰਬਲ ਸੀਗੇ, ਡਾਊਨ ਟੂ the ਅਰਥ ਸੀ, ਹਰ ਇੱਕ ਬੰਦੇ ਨਾਲ ਬਹਿ ਜਾਣਾ, ਗੱਲਬਾਤ ਕਰਨੀ, ਪਰ ਕਮਿਊਨਿਟੀ ਦਾ ਬੜਾ ਸੋਚਣਾ, ਆਪਣੀ ਕਮਿਊਨਿਟੀ ਦਾ ਬੜਾ ਉਹਨਾਂ ਨੇ ਕੀਤਾ ਉੱਥੇ, ਕਿ ਆਪਣੇ ਲੋਕਾਂ ਦਾ ਭਲਾ ਬੜਾ ਕੀਤਾ।
ਅੱਛਾ। ਹੂੰ। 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 ਅੱਛਾ।
ਸ਼ੁਰੂਆਤ ਉਹਨਾਂ ਨੇ ਇੱਕ ਛੋਟੇ ਜਿਹੇ ਹਸਪਤਾਲ ਤੋਂ ਕੀਤੀ।
ਹੂੰ।
ਉਹਨਾਂ ਨੂੰ ਲੱਗਾ ਕਿ ਸ਼ਹਿਰ ਵਧਣ ਦਿਆ ਆ, ਮੈਂ ਇਹ ਹਸਪਤਾਲ ਛੋਟਾ ਪੈਂਦਾ ਪਿਆ ਆ ਅਤੇ ਮੈਂ ਕੁਛ ਵੱਡਾ ਕਰਾਂ, ਤੇ ਉਹਨਾਂ ਨੇ ਚੱਕ ਕੇ ਚੌਦਾਂ ਕਿ ਚੌਦਾਂ ਕਿੱਲੇ ਡੋਨੇਟ ਕਰਤੀ ਜ਼ ਜ਼ਮੀਨ ਹਸਪਤਾਲ ਨੂੰ, ਜਿਹੜੀ ਅੱਜ ਕੇ ਮਤਲਬ ਕਿ ਸ਼ਹਿਰ ਦੇ ਵਿੱਚੋਂ ਵਿੱਚ ਡਸਕਾ ਜਿਹੜਾ ਸ਼ਹਿਰ ਆ ਆਪਣਾ, ਜਿਹੜਾ ਤੁਹਾਡੇ ਜਿਹੜੇ ਵਿਊਅਰਸ ਹੋਣਗੇ ਜਿੱਦਾਂ ਦਸੂਹੇ ਦੇ ਆ, ਦਸੂਹਾ ਸ਼ਹਿਰ ਆ, ਦਸੂਹਾ, ਮੁਕੇਰੀਆਂ, ਟਾਂਡਾ, ਤਿੰਨਾਂ ਨੂੰ ਇਕੱਠਾ ਮਿਲਾ ਲਓ, ਓਡਾ ਵੱਡਾ ਸ਼ਹਿਰ ਜੇ ਡਸਕਾ।
ਹੂੰ। ਹਾਂ। ਅੱਛਾ। ਹਾਂ। ਹਾਂ। ਹੂੰ। ਅੱਛਾ ਅੱਛਾ ਅੱਛਾ।
ਤੇ ਡਸ਼ਕ ਡਸਕੇ ਦੇ ਵਿੱਚ ਸੈਂਟਰ ਦੇ ਬਿਲਕੁਲ ਵਿੱਚ ਉਹ ਹਸਪਤਾਲ ਦੀ ਜ਼ਮੀਨ ਆ ਚੌਦਾਂ ਏਕੜ, ਜਿਹਦੀ ਕੀਮਤ ਤੁਸੀਂ ਕਾਫੀ ਅੱਛੀ ਖਾਸੀ ਹੋਏਗੀ।
ਹੂੰ। ਅੱਛਾ। ਮੈਂ ਦੇਖ ਰਿਹਾ ਤੁਸੀਂ ਮਿੱਟੀ ਲਿਆਂਦੀ ਹੈ, ਨਾਲ ਇੱਟ ਲੈ ਕੇ ਆਏ ਹੋ, ਇਹ ਇਹਦੇ ਬਾਰੇ ਦੱਸਿਓ ਫਿਰ ਕਿੱਥੋਂ ਲੈ ਲੈ
ਹਾਂਜੀ ਹਾਂਜੀ। ਇਹ ਵੀ ਦੇਖੋ ਜੀ, ਮੇਰੇ ਪੜਦਾਦਾ ਜੀ ਦੇ ਤਿੰਨ ਘਰ ਸੀਗੇ। ਇੱਕ ਤਾਂ ਉਹਨਾਂ ਦਾ ਠਠਿਆਰਾ ਮਹੱਲੇ ਘਰ ਸੀਗਾ, ਇੱਕ ਉਹਨਾਂ ਦੀ ਪੀਲੀ ਕੋਠੀ ਸੀਗੀ, ਪੀਲੀ ਕੋਠੀ ਆਖਦੇ ਕਿਉਂਕਿ ਰੰਗ ਉਹਨਾਂ ਦਾ ਕੋਠੀ ਦਾ ਪੀਲਾ ਹੋਏਗਾ, ਤਾਂ ਉਹ ਸੀਗੀ ਕਾਲਜ ਰੋਡ ਦੇ ਉੱਤੇ।
ਹੂੰ ਹੂੰ ਹਾਂ ਹੂੰ
ਤੇ ਇੱਕ ਉਹਨਾਂ ਦਾ ਸੀਗਾ ਡੇਰਾ ਬਾਗ ਵਾਲਾ, ਮਾਲਟੇ ਦਾ ਬਾਗ ਸੀਗਾ ਨਾਲ ਆਪਣਾ, ਨਾਲੇ ਜਾਮਨ ਦਾ ਦਰਖਤ ਸੀਗਾ।
ਹੂੰ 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 ਹਾਂ
ਉੱਥੋਂ ਦੀ ਆਹ ਵਾਲੀ ਮਿੱਟੀ ਉੱਥੋਂ ਦੀ ਜੇ, ਆਹ ਜਿਹੜੀ ਹੈਗੀ ਆ ਆਪਣੀ ਆਹ ਬਾਗ ਵਾਲੀ ਮਿੱਟੀ, ਜਿੱਥੇ ਮੇਰੇ ਪੜਦਾਦਾ ਜੀ ਬਾਗ ਜਿਹੜੇ ਉਹਨੇ ਲਾਇਆ, ਜਿੱਥੇ ਕੋਠੀ ਬਣਾਈ ਆ, ਇਹ ਉਸ ਖੂਹ ਦੀ ਮਿੱਟੀ ਆ, ਉਸ ਖੂਹ ਦੀ।
ਹੂੰ ਹਾਂ ਹੂੰ ਹੂੰ ਅੱਛਾ।
ਤਾਂ ਆਹ ਉਸ ਖੂਹ ਦੀ ਇੱਟ ਆ, ਆਹ ਉਹੀ ਇੱਟ ਆ ਜਦੋਂ ਉਹਨਾਂ ਨੇ ਹੁਣ ਖੂਹ ਡਿਮੋਲਿਸ਼ ਕਰਤਾ ਆ, ਖੂਹ is like demolish ਹੋ ਚੁੱਕਿਆ, ਪਰ ਉਹਨਾਂ ਨੇ ਇੱਟਾਂ ਸਾਈਡ 'ਤੇ ਕੱਢ ਕੇ ਰੱਖੀਆਂ ਹੋਈਆਂ ਸੀਗੀਆਂ।
ਅੱਛਾ। ਅੱਛਾ। ਅੱਛਾ।
ਤਾਂ ਆਹ ਉਸ ਖੂਹ ਦੀ ਮਿੱਟੀ ਆ, ਆਹ ਉਹ ਵਾਲੀ ਮਿੱਟੀ ਜੇ।
ਹੂੰ
ਤਾਂ ਆਹ ਜਿਹੜੀ ਮਿੱਟੀ ਜੇ, ਆਹ ਇੱਕ ਹੋਰ ਡੇਰਾ ਸੀਗਾ ਉੱਥੇ ਆਪਣਾ ਚੌਧਰੀਆਂ ਦਾ, ਤਾਂ ਉਹਨਾਂ ਨੇ ਕਰਨਾਲ ਤੋਂ ਗਏ ਸੀਗੇ ਉਹ, ਕਰਨਾਲ ਤੋਂ ਉੱਥੇ ਜਾ ਕੇ ਉਹਨਾਂ ਨੂੰ ਜ਼ਮੀਨ ਮਿਲੀ ਡਸਕੇ ਦੇ ਵਿੱਚ।
ਹਾਂ ਹੂੰ ਹੂੰ ਅੱਛਾ।
ਉਹਨਾਂ ਦੇ ਡੇਰੇ ਦੇ ਵਿੱਚ ਮੇਰੇ ਪੜਦਾਦਾ ਜੀ ਦੇ ਜਿਹੜੇ ਡੈਡੀ ਸੀਗੇ ਸਰਦਾਰ ਲੱਖਾ ਸਿੰਘ ਸਾਹੀ ਸਾਹਿਬ ਜੀ, ਉਹਨਾਂ ਦੀ ਮੜੀ ਦੀ ਮਿੱਟੀ ਆ।
ਹੂੰ ਹੂੰ ਅੱਛਾ।
ਹਾਂਜੀ, ਆਹ ਮੈਂ ਲੈ ਕੇ ਪੜਦਾਦਾ ਜੀ ਦੇ ਡੈਡੀ ਦੀ ਮਿੱਟੀ, ਪੜਦਾਦਾ ਜੀ ਦੇ ਵੀ ਡੈਡੀ, ਹਾਂਜੀ, ਉਹਨਾਂ ਦੀ ਮੜੀ ਦੀ ਮਿੱਟੀ ਹੈ ਕਿ ਜਿੱਥੇ ਉਹਨਾਂ ਦਾ ਟੌਮ ਸੀਗਾ, ਕਿ ਜਿੱਦਾਂ ਆਪਾਂ ਹੈਗਾ ਹੈ ਕਿ ਆਪਾਂ ਜਲਾ ਦਈ ਦੀ ਬੋਡੀ, ਤੇ ਪਰ ਫਿਰ ਵੀ ਉਹਦੇ ਵਿੱਚ ਕਈ ਐਸ਼ਿਜ਼ ਹੁੰਦੀਆਂ ਕਈ ਵਾਰ, ਮੇ ਵੀ ਸ਼ਾਇਦ ਉਹਨਾਂ ਨੇ ਹੰਡਰਡ ਪਰਸੈਂਟ ਵੈਰੀਫਾਈ ਨਹੀਂ ਕੀਤਾ ਜਾ ਸਕਦਾ, ਪਰ ਕੀ ਪਤਾ ਉਹਨਾਂ ਨੇ ਐਸ਼ਿਜ਼ ਆਪਣੀਆਂ ਉੱਥੇ ਦਫਨਾਈਆਂ ਹੋਣ ਥੋੜ੍ਹੀਆਂ
ਅੱਛਾ, ਇਹ ਪੜਦਾਦਾ ਜੀ ਤੁਹਾਡੇ ਮੜੀ ਦੀ ਮਿੱਟੀ ਹੈ ਇਹ। ਅੱਛਾ, ਉਹਨਾਂ ਦੇ ਵੀ ਅੱਗੇ ਡੈਡੀ ਦੀ, ਠੀਕ ਹੈ। ਹਾਂ ਹੂੰ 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 ਹੂੰ
ਮਿੱਟੀ ਦੇ ਵਿੱਚ, ਔਰ ਫਿਰ ਟੌਂਬ ਬਣਾਇਆ ਸੀਗਾ।
ਹਾਂ
ਟੌਂਬ ਵੀ ਕਹਿੰਦੇ ਸੀਗਾ ਇੱਕ ਪ੍ਰੋਪਰ, ਤੇ ਪਰ ਹੁਣ ਹੁਣ ਦੇ ਟਾਈਮ 'ਚ ਉੱਥੇ ਟੌਂਬ ਹੀ ਨਹੀਂ ਸੀਗਾ ਕਿਉਂਕਿ ਉਹ ਡਿਮੋਲਿਸ਼ ਹੋ ਚੁੱਕਿਆ ਸੀਗਾ।
ਹਾਂ ਅੱਛਾ। ਹੂੰ ਹੂੰ
ਬਸ ਉੱਥੇ ਮਿੱਟੀ ਸੀ, ਜ਼ਮੀਨ ਆ ਔਰ ਮਿੱਟੀ ਆ।
ਹੂੰ ਅੱਛਾ, ਬ- ਇਹ ਸੁਪਨਾ ਪੂਰਾ, ਕਿੰਨਵੀਂ ਪੀੜ੍ਹੀ ਫਿਰ ਤੁਹਾਡੀ ਮੁਲਾਕਾਤ ਹੋਈ ਹੋਊਗੀ ਮ, ਅ, ਦੋਨਾਂ ਪਰਿ- ਜਦੋਂ ਹੁਣ ਤੁਹਾਡਾ ਦੋ ਪਰਿਵਾਰ ਤਾਂ ਨੇ ਇੱਕ ਕਹਿ ਸਕਦੇ, ਕਿੰਨਵੀਂ ਪੀੜ੍ਹੀ ਦੀ ਮੁਲਾਕਾਤ ਹੋਈ ਹੈ ਫਿਰ ਤੁਹਾਡੀ?
ਦੇਖੋ ਜੀ, ਹਾਂਜੀ ਹਾਂਜੀ, ਇਹ ਸਾਡੀ ਵੇਖ ਲਓ ਤੁਸੀਂ ਤੀਜੀ ਪੀੜ੍ਹੀ ਦੀ ਹੋਈ ਮੁਲਾਕਾਤ ਜਾ ਕੇ, ਤੀਜੀ ਪੀੜ੍ਹੀ, ਦੋ ਪੀੜ੍ਹੀਆਂ ਦੇ ਵਿੱਚ ਨਹੀਂ ਹੋ ਪਾਈ, ਨਾ ਮੇਰੇ ਦਾਦਾ ਜੀ ਦੀ ਹੋ ਪਾਈ।
ਅੱਛਾ। ਹਾਂ
ਦਾਦਾ ਜੀ ਹਮੇਸ਼ਾ ਜਾਣਾ ਚਾਹੁੰਦੇ ਸੀਗੇ ਡਸਕੇ, ਆਪਣਾ ਸ਼ਹਿਰ ਵੇਖਣਾ ਚਾਹੁੰਦੇ ਸੀ, ਆਪਣਾ ਘਰ ਜਿੱਥੇ ਉਹ ਸਕੂਲੇ ਪੜ੍ਹਦੇ ਰਹੇ ਨੇ, ਜਿਹੜੇ ਉਹ ਘਰ 'ਚ ਰਹਿੰਦੇ ਰਹੇ ਨੇ।
ਹਾਂ ਹਾਂ
ਬਲਕਿ ਮੇਰੀ ਦਾਦਾ ਜੀ ਨਾਲ ਵੀ ਗੱਲ ਹੁੰਦੀ ਸੀਗੀ ਕਿ ਉਹ ਕਹਿੰਦੇ ਤੁਸੀਂ ਮੈਨੂੰ ਡਸਕੇ, ਇੱਕ ਉੱਥੇ ਵੀ ਬਣਦੀ ਹੈ ਪਸਰੂਰ ਰੋਡ ਤੇ ਕਾਲਜ ਰੋਡ ਦੀ ਵੀ ਬਣਦੀ, ਇੱਕ ਰਾਹ ਐ ਨੂੰ ਤੁਰ ਜਾਂਦਾ ਅਤੇ ਇੱਕ ਆਉਣ ਨੂੰ ਤੁਰ ਜਾਂਦਾ ਹੈ, ਹੈ ਨਾ।
ਹੂੰ ਹੂੰ ਹੂੰ
ਕਹਿੰਦੇ ਤੁਸੀਂ ਮੈਨੂੰ ਚੌਂਕ 'ਚ ਲਾ ਦਿਓ, ਮੈਂ ਆਪਣਾ ਘਰ ਅੱਜ ਦੀ ਡੇਟ 'ਚ ਆਪੇ ਜਾ ਕੇ ਘਰ ਲੱਭ ਸਕਦਾ ਹਾਂ, ਆਪੇ ਜਾ ਕੇ ਆਪਣਾ ਸਕੂਲ ਲੱਭ ਸਕਦਾ ਹਾਂ।
ਹੂੰ ਹੂੰ ਅੱਛਾ।
ਇੰਨਾ ਉਹਨਾਂ ਦੀ ਮੈਮਰੀ 'ਚ ਫਰੈਸ਼ ਸੀਗਾ ਸਾਰਾ ਕੁਛ ਕਿ ਠਠਿਆਰਾ ਮਹੱਲੇ ਉਹਨਾਂ ਦੀ ਕੋਠੀ ਕਿੱਥੇ ਆ, ਉਹਨਾਂ ਦਾ ਜਿਹੜਾ ਸਕੂਲ ਪੜ੍ਹਦੇ ਰਹੇ ਆ ਬੋਆਏ ਸਕੂਲ, ਉਹ ਕਿੱਥੇ ਆ, ਤੇ ਉਹਨਾਂ ਨੂੰ ਪੂਰਾ ਯਾਦ ਸੀਗਾ।
ਕਿਆ ਬਾਤ। ਅੱਛਾ। ਹਾਂ ਅੱਛਾ। ਹਾਂ
ਪਰ ਅਨਫੋਰਚੂਨੇਟਲੀ ਸਰਕਮਸਟੈਂਸਿਸ ਇੱਦਾਂ ਦੇ ਹੋਏ, ਫਿਰ ਉਹਨਾਂ ਦੀ ਹੈਲਥ ਕਾਫੀ ਡਾਊਨ ਹੋ ਗਈ, ਤਾਂ ਫਿਰ ਉਹਨਾਂ ਦੀ ਪਿਛਲੇ ਸਾਲ ਹੀ ਉਹਨਾਂ ਦੀ ਡੈਥ ਹੋ ਗਈ, ਤਾਂ ਉਹ ਜਾ ਨਹੀਂ ਪਾਏ, ਪਰ ਹਮੇਸ਼ਾ ਜਾਣਾ ਚਾਹੁੰਦੇ ਸੀਗੇ।
ਹਾਂ ਹੂੰ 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 ਅੱਛਾ, ਬ- ਅ, ਇਹ ਦਾਦਾ ਜੀ ਦਾ ਸੁਪਨਾ ਸੀਗਾ, ਪੂਰਾ ਕਰਨਾ ਸੀਗਾ?
ਦਾਦਾ ਜੀ ਦਾ ਸੀਗਾ, ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਨੂੰ ਸੀਗਾ ਕਿ ਇੱਕ ਵਾਰ ਜਾ ਕੇ ਪਤਾ ਲੱਗੇ ਆਪਣੀਆਂ ਰੂਟਸ ਦਾ।
ਹਾਂ
ਵੇਖੋ ਜੀ, ਜੇ ਬੰਦੇ ਨੇ ਗਾਂਹ ਜਾਣਾ ਲਾਈਫ ਦੇ ਵਿੱਚ, ਕਿਸੇ ਵੀ ਫੀਲਡ ਦੇ ਵਿੱਚ, ਤੁਹਾਨੂੰ ਕਦੀ ਵੀ ਆਪਣਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ।
ਹਾਂ ਹੂੰ ਹਾਂ
ਤੁਹਾਨੂੰ ਆਪਣੀਆਂ ਰੂਟਸ ਬਾਰੇ ਪਤਾ ਹੋਣਾ ਚਾਹੀਦਾ ਆ, ਤੁਹਾਨੂੰ ਆਪਣੀ ਫਾਊਂਡੇਸ਼ਨ ਬਾਰੇ ਪਤਾ ਹੋਣਾ ਚਾਹੀਦਾ ਕਿ ਹੂ you ਵਰ, ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ, ਗਾਂਹ ਕਿੱਦਾਂ ਤਰੱਕੀ ਕਰਨੀ, ਕੀ ਕੁਛ ਕਰਨਾ ਆ।
ਹੂੰ ਹੂੰ ਹਾਂ।
ਮੇਨ ਮੇਰਾ ਉਹੀ ਸੀਗਾ ਕਿ ਇੱਕ ਵਾਰ ਜਾ ਕੇ ਖੁਦ ਐਕਸਪੀਰੀਅੰਸ ਕਰਨਾ ਹੈ ਔਰ ਖੁਦ ਜਾ ਕੇ ਉਹ ਚੀਜ਼ਾਂ ਵੇਖਣੀਆਂ ਆ।
ਅੱਛਾ, ਬਹੁਤ ਸਾਰੇ ਲੋਕ ਪਾਕਿਸਤਾਨ ਜਾਣ ਤੋਂ ਡਰਦੇ ਨੇ ਜਾਂ ਉਧਰੋਂ ਹਿੰਦੁਸਤਾਨ ਆਉਣ ਤੋਂ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਰਹਿੰਦਾ।
ਹਾਂਜੀ ਹਾਂਜੀ
ਤੁਸੀਂ ਜਦੋਂ ਗਏ, ਉਹ ਡਰ ਸੀਗਾ ਮਨ ਦੇ ਵਿੱਚ ਜਾਂ ਡਰਾਇਆ ਕਿਸੇ ਨੇ ਵੀ ਨਾ ਜਾ?
ਹਾਂਜੀ। ਨਹੀਂ ਨਹੀਂ ਇੱਦਾਂ ਦਾ ਕੋਈ ਡਰ ਨਹੀਂ। ਉਹ ਉਹ ਥੋੜ੍ਹਾ ਜਿਹਾ ਵੇਖੋ ਜੀ, ਜੋ ਕੁਛ ਸਾਨੂੰ ਲੋਕਾਂ ਨੂੰ ਪਤਾ ਹੁੰਦਾ, ਸਾਨੂੰ ਮੀਡੀਆ ਤੋਂ ਪਤਾ ਹੁੰਦਾ ਆ, ਰਾਈਟ, ਔਰ ਨਿਊਜ਼ ਔਰ ਸਾਰਾ ਕੁਛ ਹੈ ਨਾ।
ਹਾਂ। ਹੂੰ
ਤਾਂ ਆਫ ਕੋਰਸ ਪੇਰੈਂਟਸ ਦੇ ਮਨ 'ਚ ਹੁੰਦਾ ਹੀ ਆ ਕਿ ਨਾ ਜਾਈਏ ਤਾਂ ਵਧੀਆ, ਵੀ ਇਕੱਲਾ ਨਾ ਨਿਆਣਾ ਭੇਜੀਏ ਜਾਂ ਆਪਾਂ ਨਾਲੇ ਜਾਈਏ ਜਾਂ ਇਕੱਲਾ ਨਾ ਭੇਜੀਏ, ਹੈ ਨਾ।
ਹਾਂ ਹਾਂ ਹਾਂ
ਪਰ ਪਰਸਨਲੀ ਮੇਰੇ ਮਨ ਦੇ ਵਿੱਚ ਇੱਦਾਂ ਕੁਛ ਨਹੀਂ ਸੀਗਾ ਅਤੇ ਮੈਨੂੰ ਮੈਂ ਤਾਂ ਬੜਾ ਐਕਸਾਈਟਡ ਸੀਗਾ।
ਹਾਂ ਹਾਂ
ਉਹਦਾ ਮਾਹੌਲ ਬੜਾ ਜ਼ਬਰਦਸਤ, ਉੱਥੇ ਵੀ ਸੇਫਟੀ, ਇੱਧਰ ਵੀ ਪੂਰੀ ਸੇਫਟੀ ਆਪਣੇ ਮੁਲਕ 'ਚ ਵੀ ਹੈਗੀ ਆ।
ਹਾਂ
ਇੱਦਾਂ ਦੀ ਕੋਈ ਡਰਨ ਦੀ ਕੋਈ ਗੱਲ ਹੈ ਨਹੀਂ ਗੀ।
ਹੂੰ
ਮਨ ਦੇ ਵਿੱਚ ਇੱਕ ਪਰਸੈਂਟ ਵੀ ਨਹੀਂ ਡਰ ਹੋਣਾ ਚਾਹੀਦਾ, ਕਿਉਂਕਿ ਆਪਣੇ ਵੀ ਜਿਹੜੇ ਇੱਧਰ ਆਫਿਸਰਸ ਹੈਗੇ ਨੇ ਇਮੀਗ੍ਰੇਸ਼ਨ ਦੇ, ਬੜਾ ਹੀ ਸਮੂਥ ਨੇ।
ਹੂੰ ਹਾਂ ਹਾਂ
it's very smooth, ਤੁਹਾਡੀ ਉੱਥੇ ਚੈਕਿੰਗ ਹੁੰਦੀ ਹੈ, ਬੜਾ ਸਮੂਥਲੀ ਤੁਸੀਂ ਜਾਂਦੇ ਹੋ।
ਹਾਂ
ਅੱਗੋਂ ਵੀ ਜਿਹੜੀ ਦੂਜੇ ਪਾਸੇ ਵੀ ਜਾ ਕੇ ਤੁਹਾਡੀ ਚੈਕਿੰਗ ਜਾਂ ਇਮੀਗ੍ਰੇਸ਼ਨ ਹੁੰਦੀ ਆ, ਬੜਾ ਸਮੂਥ ਤਰੀਕੇ ਨਾਲ ਹੈਗਾ, ਐਜ਼ ਲੌਂਗ ਐਜ਼ ਤੁਹਾਡੇ ਕੋਲ ਪ੍ਰੋਪਰ ਪੇਪਰ ਵਰਕ ਹੈਗਾ ਆ, ਪ੍ਰੋਪਰ ਤੁਹਾਡੇ ਕੋਲ ਵੀਜ਼ਾ ਹੈਗਾ ਆ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂ ਹੂੰ ਹੂੰ ਅੱਛਾ, ਦਾਦੀ ਦੇ ਨਾਲ ਤੁਸੀਂ ਬਾਰਾਂ ਦਿਨ ਬਿਤਾ ਕੇ ਆਏ ਹੋ, ਉਹ ਦਾਦੀ ਦੀਆਂ ਕੋਈ ਗੱਲਾਂ ਆ ਰਹੀਆਂ ਯਾਦ, ਉਹ ਜਿਹੜੀਆਂ ਦਸਾਂ ਬਾਰਾਂ ਦਿਨਾਂ ਦੇ ਵਿੱਚ ਹੋਈਆਂ, ਕੋਈ ਗੱਲ ਏਦਾਂ ਮਾਈਂਡ ਦੇ ਵਿੱਚ ਬਹਿ ਗਈ ਹੋਵੇ ਵੀ?
It's very simple. ਹਾਂਜੀ ਹਾਂਜੀ। ਦਾਦੀ ਜੀ ਨੇ ਤਾਂ ਵੇਖੋ ਜੀ ਮਾਈਂਡ ਦੇ ਵਿੱਚ ਤਾਂ ਉਹਨਾਂ ਦਾ ਫੂਡ ਬੈਠਾ ਆ, ਤਾਂ ਖਵਾਉਂਦੇ ਬਹੁਤ ਸੀਗੇ ਮੈਨੂੰ ਕਿ ਤੂੰ ਖਾ, ਕਦੀ ਕਬਾਬ, ਕਦੀ ਕੁਛ, ਕਦੀ ਕੁਛ।
ਹਾਂ ਹਾਂ
ਮਤਲਬ ਕਿ ਉਹਨਾਂ ਦਾ ਜਿਹੜਾ ਫੂਡ ਫੂਡ ਦਾ ਜ਼ਾਇਕਾ ਹੀ ਅਲੱਗ ਆ, ਬਹੁਤ ਸਵਾਦ ਆ, ਬਹੁਤ ਵੱਖਰਾ ਆ, ਹੈ ਨਾ।
ਹਾਂ ਹਾਂ ਕੋਈ ਗੱਲ ਕਹੀ ਹੋਵੇ ਦਾਦੀ ਨੇ ਪੋਤੇ ਨੂੰ?
ਗੱਲਾਂ ਵੇਖੋ ਆਹੀ ਪਿਆਰ ਵਾਲੀਆਂ ਹੀ ਗੱਲਾਂ ਜਿਹੜੀਆਂ ਆਪਣੇ ਘਰ ਦੇ ਵਿੱਚ ਆਪਾਂ ਕਰੀਦੀਆਂ ਆ, ਕਾਫੀ ਗੱਲਾਂ ਉਹੀ ਚੱਲਦੀਆਂ ਸੀਗੀਆਂ।
ਹਾਂ ਹਾਂ ਹੂੰ
ਅਤੇ ਬਾਕੀ ਉੱਥੋਂ ਦਾ ਫੂਡ ਬੜਾ ਜ਼ਬਰਦਸਤ ਆ, ਬਹੁਤ ਵਧੀਆ, ਘਰ ਦਾ ਹੀ ਆਪਾਂ ਖਾਈਦਾ ਸੀਗਾ, ਬਹੁਤ ਵਧੀਆ ਸੀਗਾ।
ਹਾਂ ਹਾਂ ਤੇ ਜਿਹੜੇ ਉੱਥੇ ਚਾਚਾ ਚਾਚਿਆਂ ਦੇ ਜਵਾਕ, ਫਿਰ ਉਹਨਾਂ ਨੇ ਭਰਾਵਾਂ ਵਾਲਾ ਮਿਲਿਆ ਉਹਨਾਂ ਤੋਂ?
ਬਿਲਕੁਲ ਜੀ ਬਿਲਕੁਲ, ਉਹਨਾਂ ਦਾ ਵੀ ਬਿਲਕੁਲ ਬੜਾ ਵਧੀਆ ਰਿਹਾ ਮਾਹੌਲ। ਉਹ ਮੇਰੇ ਤੋਂ ਹਜੇ ਛੋਟੇ ਨੇ ਕਾਫੀ, ਹੋਣਗੇ ਕੋਈ ਘੱਟੋ ਘੱਟ ਵੀ ਕੋਈ ਦਸ ਕੁ ਸਾਲ ਛੋਟੇ, ਦਸ ਬਾਰਾਂ ਸਾਲ, ਪਰ ਉਹਨਾਂ ਦਾ ਵੀ ਬੜਾ ਵਧੀਆ, ਉਹ ਵੀ ਬੜੇ ਐਕਸਾਈਟਡ ਸੀਗੇ ਮਿਲ ਕੇ, ਫਸਟ ਟਾਈਮ ਮਿਲੇ ਆ, ਕਿਉਂਕਿ ਉਹ ਜਨਰੇਸ਼ਨ ਮੇਰੀ ਜਨਰੇਸ਼ਨ ਆਲਮੋਸਟ ਸੇਮ ਆ, ਬਲਕਿ ਸੇਮ ਹੀ ਆ, ਦਸ ਕੁ ਸਾਲ ਦਾ ਕੋਈ ਖਾਸ ਫਰਕ ਨਹੀਂ ਹੁੰਦਾ।
ਅੱਛਾ। ਹਾਂ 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 ਹੂੰ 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 ਹਾਂ
ਪਰ ਉਹ ਵੀ ਬੜੇ ਸਮਝਦਾਰ ਬੱਚੇ ਨੇ।
ਉਹਨਾਂ ਦਾ ਵੀ ਚਿੱਤ ਕਰਦਾ ਹੋਊ ਤੁਹਾਡੇ ਨਾਲ ਇੱਧਰ ਆਉਣ ਨੂੰ?
ਬਿਲਕੁਲ, ਉਹਨਾਂ ਦਾ ਬਹੁਤ ਜ਼ਿਆਦਾ।
ਹੂੰ ਹਾਂ
ਉਹ ਤਾਂ ਕਹਿੰਦੇ ਕਿ ਸਾਨੂੰ ਨਾਲੇ ਲੈ ਜਾ। ਮੈਂ ਕਿਹਾ ਨਹੀਂ, ਪ੍ਰੋਪਰ ਵੀਜ਼ਾ ਲਵਾ ਕੇ ਆ ਵੀਜ਼ਾ ਲਵਾ ਕੇ ਆਇਓ, ਹੋਰ ਕੋਈ ਕੱਲ੍ਹ ਨੂੰ ਕੋਈ ਫੰਕਸ਼ਨ ਹੋਏਗਾ, ਕੁਛ ਨਾ ਕੁਛ ਹੋਏਗਾ, ਤੁਹਾਨੂੰ ਪ੍ਰੋਪਰ ਇਨਵੀਟੇਸ਼ਨ ਭੇਜਾਂਗੇ, ਸਾਰੇ ਡਾਕੂਮੈਂਟਸ ਵਗੈਰਾ, ਫਿਰ ਪ੍ਰੋਪਰ ਤਰੀਕੇ ਨਾਲ ਆਵਾਂਗੇ।
ਹਾਂ ਹਾਂ ਅੱਛਾ ਹੈਰੀ, ਅੱਜ ਕੱਲ੍ਹ ਕੈਨੇਡਾ ਰਹਿ ਰਹੇ ਹੋ, ਕੀ ਉੱਥੇ ਕਾਰੋਬਾਰ ਹੈ, ਕੀ ਤੁਹਾਡੀ ਸਟੱਡੀ ਹੈਗੀ ਹੈ ਥੋੜ੍ਹਾ?
ਹਾਂਜੀ, ਅੱਜ ਕੱਲ੍ਹ ਜਿੱਦਾਂ ਕਿ ਮੇਰਾ ਪੂਰਾ ਨਾਮ ਤੁਸੀਂ ਪਹਿਲਾਂ ਦੱਸਿਆ ਨਿਰਭੈਪਾਲ ਸਿੰਘ ਸਾਹੀ, ਨਿਕਨੇਮ ਮੇਰਾ ਹੈਗਾ ਜੀ Harry, Harry Sahi.
ਹਾਂ
Mostly ninety percent of people in my life they know my nickname, which is Harry Sahi.
ਹੂੰ ਹਾਂ
ਠੀਕ ਆ ਜੀ। ਤਾਂ ਬਹੁਤ ਘੱਟ ਹੋਣਗੇ ਦਸ ਕੁ ਪਰਸੈਂਟ ਜਿਹੜੇ ਇਹਨਾਂ ਨੂੰ ਮੇਰਾ ਪੂਰਾ ਨਾਮ ਪਤਾ ਹੈ, ਨਿਰਭੈ ਸਿੰਘ ਸਾਹੀ।
ਹਾਂ
ਹਾਂਜੀ, ਤਾਂ ਅੱਜ ਕੱਲ੍ਹ ਮੈਂ ਕੈਨੇਡਾ ਹੁੰਦਾ, ਬਲਕਿ ਪਿਛਲੇ ਕੋਈ ਦਸ ਬਾਰਾਂ ਸਾਲਾਂ ਤੋਂ।
ਅੱਛਾ।
ਉੱਥੋਂ ਮੈਂ ਯੂਨੀਵਰਸਿਟੀ ਆਫ ਵਾਟਰਲੂ ਤੋਂ ਗ੍ਰੈਜੂਏਟ ਹਾਂ, which is Canada's most innovative university.
ਹਾਂ ਹਾਂ
ਠੀਕ ਆ ਜੀ।
ਤਾਂ ਸਿਵਲ ਇੰਜੀਨੀਅਰਿੰਗ ਉੱਥੋਂ ਕੀਤੀ ਆ ਯੂਨੀਵਰਸਿਟੀ ਆਫ ਵਾਟਰਲੂ ਤੋਂ। ਤੇ ਫਿਰ ਉੱਥੇ ਥੋੜ੍ਹਾ ਕੰਮ ਕਰਕੇ ਅੱਜ ਕੱਲ੍ਹ ਮੇਰਾ ਖੁਦ ਦਾ ਉੱਥੇ ਬਿਜ਼ਨਸ ਹੈਗਾ ਆ।
ਅੱਛਾ।
ਖੁਦ ਦਾ ਆਪ ਉੱਥੇ ਆਰਕੀਟੈਕਚਰ ਕੰਪਨੀ ਹੈਗੀ ਆ ਤੇ ਨਾਲੇ ਕੰਸਟਰਕਸ਼ਨ ਕੰਪਨੀ ਹੈਗੀ ਆ।
ਠੀਕ ਹੈ। ਠੀਕ ਹੈ।
ਆਪਾਂ ਡਿਜ਼ਾਈਨ ਕਰਦੇ ਆ residential houses, commercial apartment buildings as well, ਠੀਕ ਹੈ ਜੀ।
ਠੀਕ ਹੈ।
ਪਲਾਜ਼ੇ ਵੀ ਹੋ ਗਏ, ਮਾਲਸ ਹੋ ਗਏ, ਹਨਾ।
ਠੀਕ ਹੈ।
ਫਿਰ ਆਪਾਂ ਕੰਸਟਰਕਸ਼ਨ ਵੀ ਕਰੀ ਦੀ ਆ, ਕੰਸਟਰਕਸ਼ਨ ਕਰੀ ਦੀ ਆ, ਘਰਾਂ ਦੀ ਕਰੀ ਦੀ ਆ, ਬੇਸਮੈਂਟਸ ਦੀ ਕਰੀ ਦੀ ਆ, ਕੰਸਟਰਕਸ਼ਨ ਹੋ ਗਈ, ਕਮਰਸ਼ੀਅਲ ਆਫਿਸਿਸ ਦੀ ਵੀ ਕਰੀ ਦੀ, ਜਿਹੜੇ ਆਫਿਸ ਬਿਲਡਿੰਗਸ ਹੁੰਦੀਆਂ ਨਾ, ਆਫਿਸਿਸ ਡਿਫਰੈਂਟ ਡਿਫਰੈਂਟ ਯੂਨਿਟਸ ਆ, ਉਹ ਕਰੀਦੇ ਆ, ਕਮਰਸ਼ੀਅਲ ਵੀ ਕੰਮ ਕਰੀਦਾ ਆ।
ਹਾਂ। ਹੂੰ। ਹਾਂ ਹਾਂ। ਹੂੰ ਹੂੰ। ਹਾਂ। ਤੁਹਾਡੇ ਬਾਰੇ ਮੈਂ ਸੁਣਿਆ ਤੁਸੀਂ ਬਹੁਤ ਵੱਡੀਆਂ ਸਟੇਜਾਂ ਦੇ ਉੱਤੇ ਬੋਲਣ ਦਾ ਵੀ ਮੌਕਾ ਮਿਲਿਆ ਤੁਹਾਨੂੰ, ਉਹ ਉਹਦੇ ਬਾਰੇ ਦੱਸਿਓ ਥੋੜ੍ਹਾ।
ਹਾਂਜੀ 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 ਆਹ ਤਾਂ ਮੇਰਾ ਪ੍ਰੋਫੈਸ਼ਨਲੀ ਹੋ ਗਿਆ ਨਾ ਕਿ ਇੱਕ ਐਜੂਕੇਸ਼ਨ ਆ, ਇੰਜੀਨੀਅਰਿੰਗ ਦੀ, ਪੀ ਐਂਜ ਵਗੈਰਾ, ਔਰ ਆਪਾਂ ਡਿਜ਼ਾਈਨ ਕਰੀਦਾ ਔਰ ਕੰਸਟਰਕਸ਼ਨ ਕਰੀਦੀ ਆ।
ਹਾਂ। ਹੂੰ।
ਉਹਦੇ ਨਾਲ ਨਾਲ ਉਹ ਮੇਰੇ ਪਰਸਨਲ ਇੰਟਰਸਟ ਹੈਗੇ, ਜਿਹਨੂੰ ਤੁਸੀਂ ਹੌਬੀਜ਼ ਕਹਿ ਸਕਦੇ ਹੋ, ਕਿ ਮੈਨੂੰ ਆਈ ਲਵ ਪਬਲਿਕ ਸਪੀਕਿੰਗ।
ਹੂੰ। ਹੂੰ।
ਉਹਦੇ ਵਿੱਚ ਮੈਂ ਕਾਫੀ ਡਿਫਰੈਂਟ ਸਟੇਜਸ 'ਤੇ ਜਾ ਕੇ ਬੋਲਿਆ ਕਿ ਜਿਵੇਂ ਕਿ ਤੁਹਾਨੂੰ ਪਤਾ ਹੋਵੇਗਾ ਟੈਡ ਟਾਕ, ਟੈਡ ਟਾਕਸ ਜਿਹੜੀਆਂ ਹੁੰਦੀਆਂ ਆ ਇੰਡੀਆ ਦੇ ਵਿੱਚ ਵੀ I think famous ਹੋਣੀਆਂ, ਟੀ ਈ ਡੀ ਟੈਡ ਟਾਕਸ।
ਹਾਂ। ਹਾਂ। ਹਾਂ ਹਾਂ। ਹਾਂ।
ਤੇ ਟੈਡਐਕਸ ਟਾਕ ਵੀ ਕੀਤੀ ਮੈਂ, ਕਿਚਨਰ ਦੇ ਵਿੱਚ ਕੀਤੀ, ਵਾਟਰਲੂ ਦੇ ਵਿੱਚ ਘੱਟੋ ਘੱਟ ਕੋਈ ਸਤਾਰਾਂ ਸੌ ਦੋ ਹਜ਼ਾਰ ਲੋਕਾਂ ਦੇ ਸਾਹਮਣੇ ਕੀਤੀ।
ਹੂੰ। ਅੱਛਾ।
ਦੂਜੀ ਮੈਂ ਕੀਤੀ ਸੀਗੀ ਆਪਣੀ L A, Los Angeles, California, U S A ਦੇ ਵਿੱਚ, ਉਹ ਵੀ ਮੈਂ ਘੱਟੋ ਘੱਟ ਕੋਈ ਡੇਢ ਦੋ ਸੌ ਬੰਦੇ ਦੇ ਸਾਹਮਣੇ ਕੀਤੀ।
ਹਾਂ। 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 ਹੂੰ।
ਤੇ ਉਹ ਵੀ ਬੜੀ ਵਧੀਆ ਰਹੀ, ਕਿਉਂਕਿ ਪਬਲਿਕ ਸਪੀਕਿੰਗ ਕਰਨੀ ਵਧੀਆ ਟੌਪਿਕਸ 'ਤੇ, ਸੋਸ਼ਲ ਟੌਪਿਕਸ ਹੋਣ ਜਾਂ ਕੋਈ ਕੰਮ ਕੀਤੇ ਹੋਣ, ਉੱਤੇ ਬੋਲਣਾ ਬੜਾ ਵਧੀਆ ਲੱਗਦਾ ਮੈਨੂੰ, ਹੈ ਨਾ।
ਹੂੰ। ਹਾਂ। ਹਾਂ ਹਾਂ।
ਕਿਉਂਕਿ ਵੇਖੋ, ਡੇ ਵਨ ਤੋਂ ਸਾਡਾ ਸੀਗਾ ਕਿ giving back to the society from our ancestral history as well, ਹੈ ਨਾ।
ਹਾਂ। ਹਾਂ।
ਤਾਂ ਉੱਥੇ ਵੀ ਹਮੇਸ਼ਾ ਇੱਦਾਂ ਦਾ ਹੀ ਹੁੰਦਾ ਹੈ ਕਿ ਕੁਛ ਨਾ ਕੁਛ giving back to the society ਕੀਤਾ ਜਾਵੇ, ਉਹ ਗੱਲਾਂ ਉੱਤੇ ਗੱਲਾਂ ਕੀਤੀਆਂ ਜਾਣ, ਐਜੂਕੇਸ਼ਨ ਦੇ ਉੱਤੇ, ਗਰਲ ਐਜੂਕੇਸ਼ਨ ਦੇ ਉੱਤੇ, ਹੈ ਨਾ, ਆਪਣਾ ਸੈਨੀਟੇਸ਼ਨ, ਫਰੈਸ਼ ਵਾਟਰ, ਆਹ ਚੀਜ਼ਾਂ ਦੇ ਉੱਤੇ ਕਿ ਕਿੱਦਾਂ ਅੰਡਰ ਪ੍ਰਿਵਿਲੇਜ ਕਮਿਊਨਿਟੀਜ਼ ਨੂੰ ਉਹ ਚੀਜ਼ਾਂ ਦਿੱਤੀਆਂ ਜਾਣ, ਰਾਈਟ, ਕਿ ਉਹ ਇੰਪੈਕਟ ਜਨਰੇਟ ਹੋਵੇ।
ਹਾਂ। ਹੂੰ। ਹਾਂ। ਹਾਂ।
ਉਹ ਚੀਜ਼ਾਂ ਉੱਤੇ ਗੱਲਾਂ ਕਰੀਦਾ, ਲੋਕਾਂ ਨੂੰ ਵੀ ਅਵੇਅਰ ਕਰੀਦਾ ਕਿ ਕਿੱਦਾਂ ਹਰ ਇੱਕ ਕੋਈ ਆਪਣੀ ਲਾਈਫ ਦੇ ਵਿੱਚ ਜਿੰਨਾ ਮਰਜ਼ੀ ਕੋਈ ਕਰੇ, ਇੱਕ ਇੰਪੈਕਟ ਜਨਰੇਟ ਕਰ ਸਕਦਾ ਵਧੀਆ ਤਰੀਕੇ ਦੇ ਨਾਲ।
ਹਾਂ। ਬਿਲਕੁਲ ਬਿਲਕੁਲ। ਆਖਰੀ ਸਵਾਲ ਹੈ, ਤੁਸੀਂ ਕਿਹਾ ਵੀ ਮੈਂ ਚੌਵੀ ਪੱਚੀ ਮੁਲਕ ਘੁੰਮੇ ਆ, ਚੌਵੀ ਮੁਲਕੇ ਚੌਵੀ ਪੱਚੀ ਮੁਲਕਾਂ ਦੇ ਬਾਰਡਰ ਟੱਪੇ ਆ, ਤਾਂ ਜਦੋਂ ਫਿਰ ਇਹ ਬਾਰਡਰ ਟੱਪਿਆ ਫਿਰ ਉਸ ਦਿਨ ਸਵਾਦ ਵੱਖਰਾ ਸੀ, ਉਹ ਸਭ ਤੋਂ ਖਰਾ ਸੀਗਾ ਸਵਾਦ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਮੈਂ ਤੁਹਾਨੂੰ ਦੱਸਣ ਤਾਂ ਦਿਆਂ ਆ ਕਿ ਬੜਾ ਪੋਜ਼ੀਟਿਵ ਮਾਹੌਲ ਜਦੋਂ ਆਪਣਾ ਵਾਹਗਾ ਬਾਰਡਰ ਟੱਪਿਆ, ਮੈਨੂੰ ਤਾਂ ਲੱਗਾ ਹੀ ਨਹੀਂ ਕਿ ਮੈਂ ਵੱਖਰੇ ਮੁਲਕ ਜਾ ਰਿਹਾ।
ਹੂੰ।
ਐਂ ਲੱਗਦਾ ਕਿ ਜਿੱਦਾਂ ਆਪਾਂ ਪੰਜਾਬ ਤੋਂ ਹਰਿਆਣਾ ਚੱਲੇ ਹਾਂ ਜਾਂ ਪੰਜਾਬ ਤੋਂ ਦਿੱਲੀ ਜਾ ਰਹੇ ਹਾਂ, ਹੈ ਨਾ।
ਅੱਛਾ। ਹਾਂ ਹਾਂ।
ਕਿਉਂਕਿ ਚੱਕਰ ਆ ਕਿ ਇੱਕ ਹੀ ਪੰਜਾਬ ਆ, ਬੋਲੀ ਇੱਕ ਆ ਸਾਡੀ, ਸਾਡਾ ਫੂਡ ਕਲਚਰ ਇੱਕ ਆ, ਸਾਡਾ ਕਲਚਰ, ਘਰਾਂ ਦਾ ਕਲਚਰ ਇੱਦਾਂ ਉੱਦਾਂ ਦਾ ਹੀ ਆ।
ਹਾਂ। ਹੂੰ। ਹੂੰ।
ਘਰਾਂ ਦੀ ਜਿਹੜੀ ਛੋਟੀ ਮੋਟੀ ਪੋਲੀਟਿਕਸ ਚੱਲਦੀ ਰਹਿੰਦੀ ਆ, ਚਾਚਾ, ਭੂਆ, ਮਾਸੀ, ਮਾਮਾ, ਫੁੱਫੜ, ਯੇ ਵੋ, ਉਹ ਸਾਰਾ ਕੁਛ ਉੱਥੇ ਵੀ ਉਹੀ ਮਾਹੌਲ ਆ।
ਹਾਂ ਹਾਂ ਹਾਂ। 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 ਹਾਂ।
ਮਤਲਬ ਪੂਰਾ ਪੰਜਾਬੀ, ਸਿਰਫ ਇੱਕ ਧਰਮ ਦਾ ਹੀ ਚੇਂਜ ਹੋਏਗਾ ਜੇ ਹੋਏਗਾ, ਔਰ ਜਾਂ ਉੱਥੇ ਸੜਕਾਂ 'ਤੇ ਤੁਹਾਨੂੰ ਉਰਦੂ ਲਿਖੀ ਮਿਲਦੀ ਆ, ਆਪਣੇ ਇੱਥੇ ਸਾਨੂੰ ਪੰਜਾਬੀ ਲਿਖੀ ਮਿਲਦੀ ਆ।
ਹਾਂ ਹਾਂ। ਹਾਂ। ਹਾਂ।
ਆਹ ਦੋ ਫਰਕ ਆ, ਇਹਨਾਂ ਨੂੰ ਜੇ ਤੁਸੀਂ ਕੱਢ ਦਿਓ, ਬਾਕੀ ਸਾਰਾ ਸਿਮਿਲਰ ਆ, ਸਾਰਾ ਕੁਛ ਆ।
ਹੂੰ। ਹਾਂ। ਹਾਂ ਹਾਂ।
ਔਰ ਬੜਾ ਵਧੀਆ ਲੱਗਾ ਜਦੋਂ ਬਾਰਡਰ ਕ੍ਰਾਸ ਕੀਤਾ, ਬੜੇ ਵਧੀਆ ਆਫਿਸਰਸ ਆਪਣੇ ਸਾਈਡ ਦੇ, ਉਹਨਾਂ ਦੇ ਸਾਈਡ 'ਤੇ ਵੀ ਬੜੇ ਵਧੀਆ ਆਫਿਸਰਸ ਨੇ, ਤਾਂ ਵੈਰੀ ਵੈਰੀ ਪੋਜ਼ਿਟਿਵ ਮਾਹੌਲ ਹੈ।
ਹਾਂ। ਹਾਂ ਹਾਂ।
ਇੱਦਾਂ ਦਾ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ। ਜੇ ਕੋਈ ਜਾਣਾ ਵੀ ਚਾਹੁੰਦਾ ਆ, ਆਪਣੀਆਂ ਉੱਥੇ ਰੂਟਸ ਜਾ ਕੇ ਵੇਖਣਾ ਚਾਹੁੰਦਾ ਆ, ਆਰਾਮ ਨਾਲ ਪ੍ਰੋਪਰ ਵੀਜ਼ਾ ਲੈ ਕੇ ਜਾਓ ਤੇ ਵਧੀਆ ਤਰੀਕੇ ਨਾਲ ਜਾਓ, ਉੱਥੇ ਕੋਈ ਚੱਕਰ ਨਹੀਂ ਗਾ, ਬਹੁਤ ਵਧੀਆ ਹੈ।
ਹੂੰ ਹਾਂ ਠੀਕ ਹੈ, ਠੀਕ ਹੈ, ਠੀਕ ਹੈ ਹੈਰੀ, ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਔਰ ਮੈਨੂੰ ਲੱਗਦਾ ਵਾਕਿਆ ਤੁਹਾਡੀ ਜ਼ਿੰਦਗੀ ਦੀ ਇਹ ਯਾਦਗਾਰ ਮੁਲਾਕਾਤ ਹੋਵੇਗੀ ਉੱਥੇ ਔਰ ਯਾਦਗਾਰ ਫੇਰੀ ਹੋਵੇਗੀ ਸਾਰੀ ਜ਼ਿੰਦਗੀ ਤੁਹਾਡੇ।
ਬਿਲਕੁਲ ਜੀ,
ਮੈਨੂੰ ਲੱਗਦਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਤੁਸੀਂ ਸੁਣਾਇਆ ਕਰੋਗੇ ਵੀ ਮੈਂ ਗਿਆ ਸੀ ਔਰ ਜਾ ਕੇ ਆਪਣੇ ਦਾਦੀ, ਚਾਚੇ, ਤਾਈਆਂ ਸਾਰਿਆਂ ਨੂੰ ਮਿਲਿਆ।
ਬਿਲਕੁਲ ਜੀ, ਬਿਲਕੁਲ
ਤਾਂ ਗੱਲਬਾਤ ਕਰਨ ਲਈ ਹੈਰੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਿਲਕੁਲ ਜੀ, ਬਿਲਕੁਲ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਤਾਂ ਨਿਰਭੈਪਾਲ ਸਿੰਘ ਸਾਹੀ, ਹੈਰੀ ਸਾਹੀ ਅਹ, ਪਾਕਿਸਤਾਨ ਤੋਂ ਆਏ ਨੇ ਔਰ ਇਹ ਨਿਸ਼ਾਨੀਆਂ ਨਾਲ ਲੈ ਕੇ ਆਏ ਨੇ ਔਰ ਕਹਿੰਦੇ ਬੇਸ਼ੱਕ ਅੱਜ ਮੈਂ ਚੌਵੀ ਪੱਚੀ ਮੁਲਕ ਘੁੰਮਿਆ, ਪਰ ਜਿਹੜਾ ਸਵਾਦ ਇਸ ਫੇਰੀ 'ਚ ਸੀਗਾ ਉਹ ਸ਼ਾਇਦ ਵਰਲਡ ਦੇ ਉਹਨਾਂ ਵੱਡੀਆਂ ਕੰਟਰੀਆਂ ਦੇ ਵਿੱਚ ਵੀ ਮੈਨੂੰ ਨਹੀਂ ਲੱਭਾ ਜਿੱਥੇ ਮੈਂ ਹੁਣ ਤੱਕ ਜਾ ਚੁੱਕਿਆ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।